ਕਹਿੰਦੇ ਵੀ ਅਮਰੀਕਾ ਦੇ ਜਾਂ ਉੱਨੀ ਸਟੇਟਾਂ ਦੇ ਵਿੱਚ ਨੈਸ਼ਨਲ ਗਾਰਡਸ ਨੂੰ ਮੋਬਿਲਾਈਜ਼ ਕੀਤਾ ਜਾਊਗਾ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਦੌਰਾਨ। ਪ੍ਰੈਜ਼ੀਡੈਂਟ ਉਹਨਾਂ ਨੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਇੰਡੀਕੇਟ ਕੀਤਾ ਹੈ ਵੀ ਸ਼ਿਕਾਗੋ ਤੇ ਨਿਊਯਾਰਕ ਹੁਣ ਨੈਕਸਟ ਟਾਰਗੇਟ ਹੋਣਗੇ ਵਾਸ਼ਿੰਗਟਨ ਡੀਸੀ ਤੋਂ ਬਾਅਦ। ਸਤਾਰਾਂ ਸੌ ਦੇ ਕਰੀਬ ਜਿਹੜੇ ਨੈਸ਼ਨਲ ਗਾਰਡਸ ਆ, ਉਹਨਾਂ ਨੂੰ ਆਲਰੇਡੀ ਮੋਬਿਲਾਈਜ਼ ਕਰਨ ਜਾ ਰਹੀ ਆ ਟਰੰਪ ਐਡਮਿਨਿਸਟ੍ਰੇਸ਼ਨ ਉੱਨੀ ਸਟੇਟਾਂ ਦੇ ਵਿੱਚ ਆਉਣ ਵਾਲੇ ਹਫ਼ਤਿਆਂ 'ਚ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਜੋ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਨਾਲ ਹੈਗੀ ਆ, ਉਹਨਾਂ ਨੇ ਇਹ ਸਟੇਟਮੈਂਟ ਜਾਰੀ ਕੀਤੀ ਆ। ਜੋ ਡਾਕੂਮੈਂਟਸ ਇੱਕ ਟੀਵੀ ਚੈਨਲ ਨੇ ਪ੍ਰਾਪਤ ਕੀਤੇ ਹੈਗੇ ਆ, ਉਹਨਾਂ ਦੇ ਮੁਤਾਬਕ Alabama, Arkansas, Florida, Georgia, Idaho, Indiana, Iowa, Louisiana, Nebraska, Nevada, New Mexico, Ohio, South Carolina, South Dakota, Tennessee, Texas, Utah, Virginia, Wyoming, ਇਹ ਸਾਰੀਆਂ ਸਟੇਟਾਂ ਦੇ ਵਿੱਚ ਅਗਸਤ ਮਹੀਨੇ ਤੋਂ ਲੈ ਕੇ, ਅਗਸਤ ਹੁਣ ਐਂਡ ਹੀ ਆ, ਮਿਡ ਨਵੰਬਰ ਤੱਕ ਜਿਹੜੇ ਆ ਇਹ ਜੋ ਨੈਸ਼ਨਲ ਗਾਰਡਸ ਆ ਆਈਸ ਦੀ ਹੈਲਪ ਕਰਨਗੇ। ਟੈਕਸਸ ਸਟੇਟ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਗਾਰਡਸ ਆ ਉਹਨਾਂ ਦੀ ਪ੍ਰੈਜ਼ੈਂਸ ਹੋਊਗੀ, ਤਾਂ ਕਿ ਉੱਥੇ ਜਿਹੜੇ ਅਨਡਾਕੂਮੈਂਟਡ ਲੋਕ ਆ ਜਾਂ ਕੋਈ ਵੀ ਆ, ਉਹਨਾਂ ਨੂੰ ਜਿਨ੍ਹਾਂ ਦੇ ਉੱਤੇ ਕੋਈ ਨਾ ਕੋਈ ਬੈਡ ਰੈਕੋਰਡ ਹੈਗਾ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕੀਤਾ ਵੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਆ, ਉਹ ਵਾਸ਼ਿੰਗਟਨ ਡੀਸੀ ਦੇ ਵਿੱਚ ਜੋ ਆਪਰੇਸ਼ਨ ਚੱਲ ਰਿਹਾ ਆ, ਉਹਨਾਂ ਨੂੰ ਬਰੋਡ ਵੀ ਕਰ ਸਕਦਾ ਹੈਗਾ ਆ, ਜੇ ਉੱਥੇ ਦਾ ਜਿਹੜਾ ਮੇਅਰ ਦਾ ਆਫਿਸ ਆ, ਉਹ ਉਹਨਾਂ ਦੇ ਨਾਲ ਕੋਆਪਰੇਟ ਨਹੀਂ ਕਰਦਾ ਹੈਗਾ। ਸੋ ਕਹਿੰਦੇ ਭਈ ਦੋ ਪਰਸੈਂਟ ਦੇ ਕਰੀਬ ਆਥੋਰਾਈਜ਼ ਫੋਰਸਸ ਜੋ ਮੋਬਿਲਾਈਜ਼ ਕੀਤੀਆਂ ਗਈਆਂ ਹੁਣ ਤੱਕ, ਹਾਲਾਂਕਿ ਉਹਨਾਂ ਨੂੰ ਇਹ ਵੀ ਜਿਹੜੀ ਆਗਿਆ ਦੇ ਦਿੱਤੀ ਗਈ ਆ ਵੀ ਉਹ ਹਥਿਆਰ ਜਾਂ ਵੈਪਨਸ ਆਪਣੇ ਕੋਲ ਰੱਖ ਸਕਦੇ ਹੈਗੇ ਆ, ਪਰ ਉਹ ਖੁਦ ਅਰੈਸਟ ਨਹੀਂ ਕਰਨਗੇ, ਪਰ ਆਈਸ ਦੀ ਜਿਹੜੀ ਲੀਡਰਸ਼ਿਪ ਆ ਉਹਦੇ ਨਾਲ ਰਲ ਕੇ ਜਿਹੜਾ ਆ ਕੰਮ ਕਰਨਗੇ। President Commutatus Act of eighteen seventy-eight, ਜਿਹਦੇ ਵਿੱਚ military for civilian law enforcement limited use ਦੇ ਲਈ ਹੈਗੀ ਆ, ਨੈਸ਼ਨਲ ਗਾਰਡਸ ਨੂੰ ਉਸ ਟਾਈਟਲ ਦੇ ਤਹਿਤ ਤਹਿਤ ਬੱਤੀ ਸੈਕਸ਼ਨ ਪੰਜ ਸੌ ਦੋ ਐਫ ਅਥਾਰਟੀ ਦੇ ਤਹਿਤ ਪ੍ਰੈਜ਼ੀਡੈਂਟ ਟਰੰਪ ਹੁਣੀ ਯੂਜ਼ ਕਰ ਰਹੇ ਹੈਗੇ ਆ। ਸੋ ਦੋ ਸੌ ਦੇ ਕਰੀਬ ਜਿਹੜੇ ਨੈਸ਼ਨਲ ਗਾਰਡਸ ਆ, ਉਹ ਵਾਸ਼ਿੰਗਟਨ ਡੀਸੀ ਦੇ ਵਿੱਚ ਤੇ ਛੇ ਹੋਰ ਸਟੇਟਾਂ ਦੇ ਵਿੱਚ ਡਿਪਲੋਏ ਕਰ ਦਿੱਤੇ ਗਏ ਹੈਗੇ ਆ। ਯੂਐਸ ਡਿਫੈਂਸ ਆਫੀਸ਼ੀਅਲਸ ਨੇ ਇਹ ਕਿਹਾ ਵੀ ਉੱਨੀ ਸਟੇਟਾਂ ਦੇ ਵਿੱਚ ਪਲੱਸ ਡੀਸੀ ਦੇ ਨਾਲ ਐਕਟੀਵੇਟ ਹੋਣ ਦੇ ਨਾਲ ਜਿਹੜੇ ਜਿੰਨੇ ਵੀ ਨੈਸ਼ਨਲ ਗਾਰਡ ਆ, ਇਹ ਸਭ ਤੋਂ ਵੱਡਾ ਜਿਹੜਾ ਪ੍ਰੈਜ਼ੀਡੈਂਟ ਟਰੰਪ ਉਹਨਾਂ ਦਾ ਲਾਰਜੈਸਟ ਡਾਇਰੈਕਟਿਵ ਆ, ਉਹਦੇ ਅੰਡਰ ਜਿਹੜਾ ਕੰਮ ਕਰਨਗੇ। ਤੇ ਟਰੰਪ ਉਹਨਾਂ ਨੇ ਇਹ ਕਿਹਾ ਆ ਇੱਕ ਨੈਸ਼ਨਲ ਗਾਰਡਸਮੈਨ ਤੇ ਫੈਡਰਲ ਲਾ ਐਨਫੋਰਸਮੈਂਟ ਨੂੰ ਐਡਰੈਸ ਕਰਦੇ ਹੋਏ ਭਈ ਅਸੀਂ ਕੋਈ ਗੇਮ ਨਹੀਂ ਪਲੇ ਕਰ ਰਹੇ, ਅਸੀਂ ਸੇਫ ਕਰਨ ਦੇ ਲਈ whatever we have to do, we will do it. We are not playing games. We are going to make it safe and we are going to then go on to other places. So Washington D C ਤੋਂ ਬਾਅਦ ਹੋਰ ਸਟੇਟਾਂ ਦੇ ਵਿੱਚ ਵੀ ਉਹ ਇਸ ਤਰ੍ਹਾਂ ਕਰਨ ਜਾ ਰਹੇ ਹੈਗੇ ਆ।